ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਲਾਲੂ ਘੁੰਮਣ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਰਵੀ ਸ਼ੇਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਚਾਰ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ। ਸਾਹਮਣੇ ਜਿਹੜੀ ਸਕਰੀਨ ਤੇ ਗਾਂ ਤੁਸੀਂ ਦੇਖ ਰਹੇ ਹੋ ਦੋਸਤੋ, ਇਹ ਗੱਭਣ ਆ, ਸੂਣ ਦੇ ਬਿਲਕੁਲ ਨੇੜੇ ਆ। ਇਹਦੋਂ ਅੱਗੇ ਦੋਸਤੋ ਦੋ ਨੰਬਰ ਜਿਹੜੀ ਗਾਂ ਬਿਲਕੁਲ ਤਾਜ਼ੀ ਸੂਈ ਆ, ਬੱਚਾ ਸਾਹਮਣੇ ਪਿਆ ਜੇ, ਜੇਰ ਪਾਉਣ ਲਈ ਜਿਹੜੀ ਬਾਕੀ ਹੈ। ਤੇ ਤਿੰਨ ਨੰਬਰ ਤੇ ਜਿਹੜੀ ਗਾਂ ਵਾ ਦੋਸਤੋ, ਇਹ ਵੀ ਬਿਲਕੁਲ ਤਾਜ਼ੀ ਸੂਈ ਆ। ਤੇ ਲਾਸਟ ਐਂਡ ਦੇ ਵਿੱਚ ਜਿਹੜੀ ਗਾਂ ਦੋਸਤੋ ਤੁਹਾਨੂੰ ਤੋਕੜ ਗੱਬਣ ਗਾਂ ਇੱਕ ਦਿਖਾਵਾਂਗੇ। ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਆਵੇ। ਚੈਨਲ ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਆਪਾਂ ਵੀਰ ਨਾਲ ਕਰਦੇ ਹਾਂ ਗੱਲਬਾਤ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ।
ਹੋਰ ਬਾਈ ਜੀ, ਠੀਕ ਠਾਕ ਹੋ?
ਬਹੁਤ ਚੜ੍ਹਦੀ ਕਲਾ, ਕਿਰਪਾ ਜੀ।
ਕਾਫੀ ਟਾਈਮ ਲੰਘ ਗਿਆ ਨਾ ਆਪਾਂ ਨੂੰ ਮਿਲਦੇ ਮਿਲਦੇ ਨਾ,
ਹਾਂਜੀ ਹਾਂਜੀ, ਬਸ ਇੱਕ ਦੋ ਵਾਰੀ ਆਪਣਾ ਸਬੱਬ ਹੀ ਬਣਿਆ ਤੇ ਉਹ ਕੋਈ ਜਾਨਵਰ ਇੱਕ ਦੋ ਵਿਕ ਵੁਕ ਜਾਂਦੇ ਰਹੇ।
ਪਸ਼ੂ ਵਿਕ ਜਾਂਦੇ ਵਿਕ ਜਾਂਦੇ ਰਹੇ ਨਾ ਪਸ਼ੂ।
ਹਾਂਜੀ ਹਾਂਜੀ ਹਾਂਜੀ। ਤੇ ਪਹਿਲਾਂ ਤੇ ਜੀ ਆਇਆਂ ਨੂੰ ਤੁਹਾਡਾ ਇੱਥੇ ਸਾਡੇ ਕੋਲ ਪਹੁੰਚਣ ਦੇ ਜੀ ਬਹੁਤ ਬਹੁਤ।
ਹਾਂਜੀ, ਤੇ ਵੀਰ ਜੀ ਠੀਕ ਹੈ ਜੀ, ਠੀਕ ਹੈ, ਧੰਨਵਾਦ ਵੀਰ ਜੀ, ਧੰਨਵਾਦ ਜੀ।
ਹਾਂਜੀ ਹਾਂਜੀ।
ਐਡਰੈਸ ਬੋਲ ਦਈਏ ਆਪਣਾ ਇੱਕ ਵਾਰੀ।
ਪਿੰਡ ਹੈਗਾ ਜੀ ਆਪਣਾ ਲਾਲੂ ਘੁੰਮਣ, ਤਹਿਸੀਲ ਤੇ ਡਿਸਟ੍ਰਿਕਟ ਤਰਨਤਾਰਨ।
ਹਾਂਜੀ। ਹਾਂਜੀ।
ਤੇ ਇੱਥੋਂ ਜਿਹੜਾ ਮਤਲਬ ਲਾਗੇ ਆਪਣਾ ਪਿੰਡ ਪੈਂਦਾ, ਇੱਕ ਪਿੰਡ ਜੌਲ ਰਾਜੂ ਸਿੰਘ ਆ, ਇੱਕ ਪਿੰਡ ਮੰਨਣੇ ਆਪਣੇ ਨਾਲ ਹੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਜਾਣੀ
ਤਰਨਤਾਰਨ ਕਿਲੋ ਤੋਂ ਤਰਨਤਾਰਨ ਤੋਂ ਹੈਗਾ ਆਪਣਾ ਦਸ ਕਿਲੋਮੀਟਰ ਲਹਿੰਦੇ ਵਾਲੇ ਬੰਨੇ ਨੂੰ।
ਦਸ ਕਿਲੋਮੀਟਰ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਝਬਾਲ ਤੋਂ ਆਪਣਾ ਚੜ੍ਹਦੇ ਵਾਲੇ ਬੰਨੇ ਨੂੰ ਸੱਤ ਕਿਲੋਮੀਟਰ ਹੈ ਜੀ।
ਸੱਤ ਕਿਲੋਮੀਟਰ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹਦੇ ਵਿਚਕਾਰ ਚ ਪੈਂਦਾ ਤਕੋਣ ਜੀ। ਹਾਂਜੀ ਹਾਂਜੀ।
ਵੀਰ ਜੀ, ਫੋਨ ਨੰਬਰ ਤੇ ਨਾਮ ਦੱਸ ਦਈਏ ਆਪਣਾ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਅਠਾਰਾਂ ਗਿਆਰਾਂ ਨੌ ਸੌ ਪੰਦਰਾਂ।
ਹਾਂਜੀ। ਹਾਂਜੀ, ਨਾਮ ਰਵੀ ਸ਼ੇਰ ਸਿੰਘ।
ਰਵੀ ਸ਼ੇਰ ਸਿੰਘ। ਹਾਂਜੀ
ਠੀਕ ਹੈ ਜੀ। ਅੱਜ ਜਿੱਦਾਂ ਮੈਂ ਦੱਸਤਾ ਪਹਿਲਾਂ ਵੀਰਾਂ ਨੂੰ ਡਿਟੇਲ ਦੇ ਦਿੱਤੀ ਹੈ ਕਿ ਚਾਰ ਨਗ ਹੈ, ਜਿਨ੍ਹਾਂ ਦੇ ਵਿੱਚ ਇੱਕ ਗਾਂ ਗੱਭਣ ਆ ਤੇ ਬਾਕੀ ਜਿਹੜੇ ਤਿੰਨ ਨਗ ਆ ਸੂਏ ਸੋਏ ਹੈ ਨਾ।
ਹਾਂਜੀ ਹਾਂਜੀ। ਤਿੰਨ ਸੂਏ ਸਵਾਈ ਜੀ।
ਹਾਂ, ਤੇ ਸ਼ੁਰੂ ਆਪਾਂ ਕਰ ਲਈਏ ਇਸ ਜਿਹੜੀ ਤਾਜ਼ੀ ਸੂਈ ਗਾਂ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਵੀ ਇਹ ਕਿੰਨਵਾਂ ਸੂਆ ਸੂਈ ਹੈ ਜੀ।
ਇਹ ਤੀਜਾ ਸੂਆ ਜੀ ਤੇ ਸੂਈ ਨੂੰ ਅੱਧਾ ਘੰਟਾ ਹੋਇਆ ਜੀ।
ਹਾਂਜੀ, ਅੱਧਾ ਘੰਟਾ ਜੋ ਹੋਇਆ ਜੇ, ਜੇਰ ਪੈਣ ਵਾਲੀ ਜਿਹੜੀ ਪਈ ਹੈ ਨਾ।
ਹਾਂਜੀ ਹਾਂਜੀ। ਹਾਂ, ਜੇਰ ਪੈਣ ਵਾਲੀ, ਉਦੋਂ ਜਦੋਂ ਤੁਸੀਂ ਆਏ ਹੋ ਸੂ ਹਟੀ ਆ ਵੇਖੋ ਜੀ।
ਠੀਕ ਹੈ ਜੀ। ਬੱਚਾ ਇਹਨੇ ਬੱਚਾ ਦਿੱਤਾ ਜੀ?
ਬੱਚਾ ਬੱਚਾ ਵੱਛਾ ਜੀ।
ਬੱਚਾ ਦੋਸਤੋ ਵੱਛਾ ਦਿੱਤਾ, ਕਰ ਲਿਓ ਚੈੱਕ, ਬਿਲਕੁਲ ਤਾਜ਼ੀ ਸੂਈ, ਅੱਧਾ ਪੌਣਾ ਘੰਟਾ ਸਿਰਫ ਜੇ ਸੂਈ ਨੂੰ ਹੋਇਆ ਜੇ।
ਹਾਂਜੀ ਹਾਂਜੀ
ਤੇ ਵੀਰ ਜੀ, ਤੁਸੀਂ ਇਹਦਾ ਕੋਈ ਰਿਕਾਰਡ ਪਤਾ ਕੀਤਾ ਪਹਿਲੇ ਸੂਏ ਦਾ?
ਹਾਂਜੀ। ਇਹ ਤਕਰੀਬਨ ਵੀਹ ਬਾਈ ਦੇ ਉਹਨਾਂ ਘਰ ਵਾਲਿਆਂ ਨੇ ਦੱਸਿਆ ਵੀ ਵੀਹ ਬਾਈ ਲੀਟਰ, ਵੀਹ ਤੋਂ ਪਲੱਸ ਹੀ ਚੱਲੀ।
ਵੀਹ ਤੋਂ ਪਲੱਸ ਹੀ ਚੱਲੀ ਹੈ, ਹੈ ਨਾ ਜੀ?
ਹਾਂਜੀ, ਵੱਡੀ ਆ, ਥਣ ਥੁਣ ਬਾਕੀ ਸੀਲ ਸੂਲ ਹੈ ਪੂਰੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਅਜੇ ਚਵਾਈ ਨਹੀਂ ਕੋਈ ਹੋਈ ਕਿਉਂਕਿ ਸੂਈ ਨੂੰ ਟਾਈਮ ਥੋੜਾ ਹੋਇਆ।
ਨਹੀਂ ਅਜੇ ਤੇ ਸੂਈ। ਹਾਂਜੀ ਹਾਂਜੀ
ਥਣਾਂ ਦੀ ਜਿਹੜੀ ਕੁਆਲਿਟੀ, ਮਿਲਕ ਵੈਨ ਜਿਹੜੀਆਂ ਹਵਾਨੇ ਦੇ ਚੈੱਕ ਕਰ ਲਓ, ਬਰੀਕ ਬਰੀਕ ਬਹੁਤ ਜ਼ਿਆਦੀਆਂ ਜੇ।
ਹਾਂਜੀ ਹਾਂਜੀ
ਵੀਹ ਤੋਂ ਪਲੱਸ ਇਹਨੇ ਦੁੱਧ ਚਵਾਇਆ। ਵੀਰ ਜੀ, ਤੋੜ ਕੇ ਦਿਖਾਈਏ ਇਹਨੂੰ ਜੀ।
ਹਾਂਜੀ। ਕੁਲਵੰਤ ਸਿੰਘ।
ਲਓ ਜੀ, ਤੋਰ ਕੇ ਤੁਹਾਨੂੰ ਦਿਖਾਉਂਦੇ ਆ ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਜਿਹੜੀ ਆ, ਚੈੱਕ ਕਰ ਲਿਓ। ਬਹੁਤ ਵਧੀਆ ਹੱਥੀਂ ਚਵਾਈ, ਮੁੱਠੀ ਵਾਲਾ ਥਣ ਲੱਗਾ ਜੀ। ਚਾਰੇ ਥਣ ਨਿਖੜਵੇਂ, ਗੈਪ 'ਚ ਕੋਈ ਫੋਟ ਛਾਂਗ ਨਹੀਂ ਨਾਲ।
ਖਹਿਰਾ ਸਾਹਿਬ, ਚੋਈ ਨਹੀਂ ਆਪਾਂ ਅਹ ਮਤਲਬ ਉਦਾਂ ਧਾਰਾਂ ਧੂਰਾਂ ਮਾਰ ਕੇ ਵੇਖਿਆ, ਬਿਲਕੁਲ ਪੋਲੀ ਇੱਕ ਨੰਬਰ ਆ। ਕੋਈ ਹਾਂਜੀ, ਵਿਖਾ ਦਿੰਦੇ।
ਧਾਰਾਂ ਮਾਰ ਕੇ ਆਪਾਂ ਵਿਖਾ ਹੀ ਦਿੰਦੇ ਵੀਡੀਓ 'ਚ ਦੋ ਦੋ, ਹਨਾ?
ਹਾਂਜੀ, ਇੱਕ ਨੰਬਰ ਪੋਲੀ ਹੈ ਜੀ।
ਹਾਂ, ਸਾਰੇ ਥਣਾਂ ਦੇ ਵਿੱਚ ਨਾ ਇੱਕ ਦੋ ਦੋ ਧਾਰਾਂ ਮਾਰ ਕੇ ਆਪਾਂ ਵਿਖਾ ਦਿੰਦੇ ਆ।
ਹਾਂਜੀ ਹਾਂਜੀ।
ਬਾਕੀ ਤੁਹਾਨੂੰ ਤੋਰ ਕੇ ਦੋਸਤੋ ਮੈਂ ਵਿਖਾਉਣਾ ਕਰਾਂ ਤੇ ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਜਿਹੜਾ ਵੀਰ ਦਾ ਆਪਾਂ ਸਕਰੀਨ ਤੇ ਚਲਾ ਦਾਂਗੇ। ਲਓ ਜੀ, ਤੋਰੋ ਜੀ ਬਾਈ ਐਂਟਰੀ। ਤਾਜੀ ਸੂਈ ਹੈ ਦੋਸਤੋ, ਤੁਰਨ ਦੇ ਵਿੱਚ ਥੋੜੀ ਦਿੱਕਤ ਕਰੂਗੀ ਕਿਉਂਕਿ ਬੱਚੇ ਦਾ ਜ਼ਿਆਦਾ ਕਰਦੇ ਪਸ਼ੂ। ਲਓ ਜੀ, ਕਰੋ ਚੈੱਕ। ਜਿਹੜੀਆਂ ਵੇਂਜ ਦੋਸਤੋ ਹਵਾਨੇ ਦੇ ਉੱਤੇ ਕਾਫੀ ਬਰੀਕ ਬਰੀਕ, ਵੇਖ ਲਿਓ। ਲਓ ਜੀ, ਆਹ ਕਰੋ ਜੀ ਚੈੱਕ। ਬਹੁਤ ਸੋਹਣੀ ਅਡਰ ਕੁਆਲਿਟੀ ਹੈ ਕਰਮਾਂ ਦੀ। ਲੈ ਜਾਓ, ਲੈ ਜਾਓ,
ਬੱਚੇ ਦਾ।
ਆ ਲਓ ਜੀ। ਅੱਛਾ ਬਾਈ ਜੀ, ਧਾਰਾਂ ਦੋ ਦੋ ਮਾਰ ਕੇ ਦਿਖਾਈ ਦੀ ਹੈ ਨਾ। ਪਹਿਲੀ ਗੱਲ ਤਾਂ ਦੋਸਤੋ ਪ੍ਰੈਸ਼ਰ ਪੂਰਾ ਵਾ। ਆਹ ਵੇਖੋ ਜੀ, ਧਾਰਾਂ ਆਪਣੇ ਆਪ ਹੀ ਵਗ ਰਹੀਆਂ ਕਰਮਾਂ ਦੀ। ਲਓ ਜੀ, ਚੈੱਕ ਕਰ ਲਿਓ। ਆ ਲਓ ਜੀ, ਬਹੁਤ ਸੋਹਣੀ ਚਵਾਈ ਹੈ ਦੋਸਤੋ। ਲਓ ਜੀ, ਕਰੋ ਚੈੱਕ ਜੀ। ਠੀਕ ਹੈ ਬਾਈ, ਛੱਡ ਦਿਓ। ਹਾਂਜੀ, ਮੁੱਲ ਬਾਈ ਜੀ ਦਾ ਕਿੰਨਾ ਕਰਨਾ? ਮੁੱਲ ਆਪਾਂ ਬਿਲਕੁਲ ਜਾਇਜ਼ ਜਾਇਜ਼ ਹੀ ਕਰਨੇ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਮੁੱਲ ਖਹਿਰਾ ਸਾਹਿਬ ਆਪਾਂ ਇਹਦਾ ਕਰਦੇ ਸੱਠ ਹਜ਼ਾਰ, ਸਤਵੰਜਾ ਹਜ਼ਾਰ ਦੀ ਦੇ ਜਾਂਗੇ।
ਹਾਂਜੀ, ਸਤਵੰਜਾ ਹਜ਼ਾਰ ਦੀ। ਸਤਵੰਜਾ ਤੋਂ ਕੋਈ ਗੁੰਜਾਇਸ਼ ਹੈਗੀ ਔਰ ਮੌਕੇ ਤੇ ਹੋ ਜਾਊਗਾ ਜੀ।
ਕੋਈ ਹੋਰ ਕਰ ਦਾਂਗੇ ਮਾਨਤਾਨ, ਪਚਵੰਜਾ ਦੀ ਪੂਰੇ ਕਰ ਦਾਂਗੇ ਜਿਹੜਾ ਲਾਸਟ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਪੂਰਾ ਜੀ, ਠੀਕ ਹੈ ਜੀ। ਡਿਮਾਂਡ ਦੋਸਤੋ ਬਾਈ ਨੇ ਸੱਠ ਹਜ਼ਾਰ ਰੁਪਇਆ ਰੱਖੀ ਹੈ, ਪਚਵੰਜਾ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨਤਾਨ ਜਿਹੜਾ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ ਦੋਸਤੋ। ਦੁੱਧ ਕਰਮਾਂ ਵਾਲੀ ਗਾਂ ਨੇ ਜਿਹੜਾ ਵੀਹ ਤੋਂ ਪਲੱਸ ਚਵਾਇਆ ਪਹਿਲੇ ਸੂਏ। ਇਹ ਤੋਂ ਅੱਗੇ ਬਾਈ ਜੀ ਗੱਭਣ ਗਾਂ ਦੀ ਡਿਟੇਲ ਦੱਸ ਦਈਏ ਜੀ,
ਹਾਂਜੀ ਹਾਂਜੀ। ਇਹ
ਦੱਸੀਏ ਜੀ ਇਹਦੇ ਬਾਰੇ। ਕਿੰਨਵਾਂ ਸੂਆ ਸੂਣੀ ਹੈ ਜੀ?
ਇਹ ਵੀ ਤਕਰੀਬਨ ਤੀਜਾ ਸੂਆ ਜੀ, ਦੂਜਾ ਵੀ ਤੀਜਾ ਵੀ।
ਤੀਜਾ ਕੁ ਸੂਆ ਹੈ ਨਾ ਅੰਦਾਜ਼ਾ ਜਿਹਾ।
ਹਾਂਜੀ।
ਤੇ ਕਿੰਨਾ ਟਾਈਮ ਖੜਦੀ ਸੂਣ ਚ?
ਤੇ ਇਹ ਸੂਣ ਮੈਨੂੰ ਲੱਗਦਾ ਹਫ਼ਤਾ ਕੁ ਲੈ ਜਾਊਗਾ ਜੀ, ਹਫ਼ਤਾ ਖੰਡ ਹਫ਼ਤੇ ਤੋਂ ਵੱਧ ਵੀ ਲੈ ਜੂ।
ਹਫਤਾ ਵੀ ਖੜ ਸਕਦੀ, ਵੱਧ ਵੀ ਖੜ ਸਕਦੀ ਟਾਈਮ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨਾ ਕੁ ਚਵਾਇਆ ਇਹਨੇ ਦੂਜੇ ਸੂਏ ਜੀ?
ਇਹ ਘਰ ਵਾਲਿਆਂ ਨੇ ਸਤਾਰਾਂ ਅਠਾਰਾਂ ਲੀਟਰ ਉਹਨਾਂ ਦੱਸਿਆ ਵੀ।
ਸਤਾਰਾਂ ਅਠਾਰਾਂ ਤੋਂ ਪਲੱਸ ਹੀ ਚੱਲੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੋੜ ਕੇ ਦਿਖਾਈਏ ਇਹਨੂੰ ਬਾਈ ਜੀ, ਖੋਲੀਏ ਜੀ ਬਾਈ।
ਬਾਕੀ ਹੈ ਕ੍ਰਾਸ ਦੇ ਵਿੱਚ, ਬਣੂ ਬਣੂ ਚੰਗੀ।
ਲਓ ਜੀ ਦੋਸਤੋ, ਕ੍ਰੋਸ ਅੰਗ ਦੇ ਵਿੱਚ ਗਾਵਾਂ ਤਕਰੀਬਨ ਤਿੰਨ ਚਾਰੇ ਗਾਵਾਂ ਕ੍ਰੋਸ ਅੰਗ ਦੇ ਵਿੱਚ ਆਉਣਗੀਆਂ ਜੀ। ਹਫਤੇ ਤੋਂ ਦਸ ਦਿਨ ਦਾ ਟਾਈਮ ਖੜ ਸਕਦੀ ਹੈ, ਟਾਈਮ ਵੱਧ ਵੀ ਤੇ ਘੱਟ ਵੀ ਦੋਸਤੋ, ਇਹ ਕੁਦਰਤ ਦੇ ਵੱਸ ਹੁੰਦੀ ਹੈ ਗੱਲ। ਆ ਲਓ ਜੀ, ਕਰੋ ਚੈੱਕ। ਲੈ ਆ ਬਾਈ ਮੋੜ ਲਾ। ਅਜੇ ਦੋਸਤੋ ਟਾਈਮ ਤੁਹਾਨੂੰ ਮੈਂ ਦੱਸਦਾ, ਅੰਦਾਜ਼ਾ ਲਾ ਲਿਓ। ਸੂਆ ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਤੁਹਾਡੇ ਸਾਹਮਣੇ ਹੀ ਹੈ।
ਲਓ ਜੀ, ਕੱਦ ਕਾਠ ਪੂਰਾ ਦੋਸਤੋ, ਲੈਂਥ ਪੂਰੀ ਹੈ ਗਾਂ ਦੀ, ਚੈੱਕ ਕਰ ਲਿਓ।
ਬੇਲ ਬੂਲ ਲੰਮੀ ਪੂਰੀ ਸਪੈਸ਼ਲ ਹੈ।
ਹਾਂਜੀ ਹਾਂਜੀ ਤੇ
ਇਹ ਵੀ ਸੀਲ ਸੂਲ ਇਹ ਵੀ ਪੂਰੀ ਹੈ ਜੀ।
ਇਹ ਵੀ ਸੀਲਸ ਲੱਗ ਦੋਸਤੋ ਪੂਰੀ ਹੈ, ਚੈੱਕ ਕਰ ਲਓ ਜੀ। ਅੱਛਾ ਬਾਈ ਜੀ, ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਪਚਵੰਜਾ ਹਜ਼ਾਰ ਕਰਦੇ ਆ ਜੀ, ਬਵੰਜਾ ਹੀ ਦੇ ਦਾਂਗੇ ਜੀ।
ਹਾਂਜੀ, ਬਵੰਜਾ ਦੀ, ਬਵੰਜਾ ਦੀ ਕੋਈ ਗੁੰਜਾਇਸ਼ ਹੈਗੀ ਜੀ?
ਹਾਂਜੀ, ਬਵੰਜਾ ਕਾ ਹਾਂ, ਮਾੜਾ ਮੋਟਾ ਮਾਨਤਾਨ ਕਰ ਦਾਂਗੇ ਇਹ ਕਹਿ ਜ਼ਰੂਰ।
ਪੂਰਾ ਬਵੰਜਾ ਫਿਕਸ ਹੋ ਗਿਆ ਜੀ। ਠੀਕ ਹੈ ਜੀ, ਪਚਵੰਜਾ ਹਜ਼ਾਰ ਰੁਪਇਆ ਦੋਸਤੋ ਡਿਮਾਂਡ, ਬਵੰਜਾ ਹਜ਼ਾਰ ਚੋਂ ਤੁਹਾਡਾ ਆਇਆ ਗਿਆ ਦਾ ਮਾਨਤਾਨ ਮੌਕੇ ਤੇ ਛੋੜ ਛੱਪਾ ਜਿਹੜਾ ਜ਼ਰੂਰ ਹੋਊਗਾ ਜੀ।
ਹਾਂਜੀ
ਇਹਦੋਂ ਅੱਗੇ ਆ ਗਈ ਜੀ ਵੀਰ ਜੀ ਗਾਂ ਬਿਲਕੁਲ ਜਿਹੜੀ ਤਾਜ਼ੀ ਸੂਈ ਇਹ ਵੀ ਹੈ ਨਾ ਜੀ।
ਹਾਂਜੀ ਹਾਂਜੀ।
ਦੱਸਿਏ ਜੀ ਡਿਟੇਲ ਇਹਦੇ ਬਾਰੇ ਵੀ ਜੀ।
ਇਹ ਪਹਿਲੇ ਸੂਏ ਆ ਜੀ, ਉਹ ਮਗਰ ਵੱਛਾ ਵਾ, ਤਕਰੀਬਨ ਹਫ਼ਤੇ।
ਪਹਿਲਾ ਸੂਆ ਵੱਛੀ ਸੂਈ ਹੈ ਜੀ। ਬੱਚਾ ਦੋਸਤੋ ਆ ਬੱਚਾ ਜੇ ਸੂਈ ਨੂੰ ਕੋਈ ਤਕਰੀਬਨ ਅੱਠ ਤੋਂ ਦਸ ਦਿਨ ਦਾ ਟਾਈਮ ਹੋ ਗਿਆ ਹੋਊਗਾ।
ਹਾਂਜੀ ਹਾਂਜੀ।
ਤੇ ਹੁਣ ਬਾਈ ਜੀ ਦੁੱਧ ਕਿਹੜਾ ਕਿੰਨਾ ਚਵਾਉਣ ਡਈ ਹੈ ਮੌਕੇ?
ਦੁੱਧ ਐ ਵੇਲੇ ਤਕਰੀਬਨ ਸਤਾਰਾਂ ਲੀਟਰ ਮੈਂ ਚੋ ਕੇ ਲਿਆ, ਰਾਤੀ ਵੀ ਚੋਈ, ਸਵੇਰੇ ਵੀ ਚੋ ਕੇ ਲਿਆਂਦੀ ਹੈ ਜੀ।
ਅੱਛਾ ਜੀ, ਸਤਾਰਾਂ ਲੀਟਰ ਜਿਹੜਾ ਦੁੱਧ ਹੁਣ ਚਵਾਉਣ ਡਈ ਹੈ ਨਾ।
ਅਜੇ ਆਪਣੇ ਕੋਲ ਹਾਂ ਸੋਲਾਂ ਤੋਂ ਸਤਾਰਾਂ ਦੇ ਵਿੱਚ ਵਿੱਚ ਹੈਗਾ ਤਕਰੀਬਨ ਦੁੱਧ, ਵੀਹ ਬੂਦੇ ਗੇੜ 'ਚ ਜਾਊਗੀ।
ਕਈ ਰਾਂ ਦੂਜੇ ਘਰ ਆ ਕੇ ਥੋੜਾ ਬਹੁਤਾ ਦੁੱਧ ਆ ਉੱਤੇ ਥੱਲਾ ਹੋ ਜਾਂਦਾ।
ਹਾਂਜੀ, ਨਹੀਂ ਇਹ ਸਵੇਰੇ ਮੈਂ ਚੋ ਕੇ ਸਵੇਰੇ ਲਿਆਂਦੀ ਹੈ ਜੀ, ਉਹਨਾਂ ਦੇ ਘਰੋਂ ਲਿਆਂਦੀ ਆ।
ਠੀਕ ਹੈ ਠੀਕ ਹੈ ਜੀ।
ਹਾਂ ਤੇ ਹਾਂਜੀ ਹਾਂਜੀ, ਰਾਤ ਦੋ ਟਾਈਮ ਚੋਈ ਆ, ਦੁੱਧ ਤਕਰੀਬਨ ਸੋਲਾਂ ਤੋਂ ਪਲੱਸ ਆ ਦੁੱਧ।
ਅੱਛਾ ਜੀ, ਆਪਣੇ ਘਰ ਆ ਕੇ ਚਵਾਈ ਨਹੀਂ ਕੋਈ ਕੀਤੀ? ਸੋਲਾਂ ਤੋਂ ਪਲੱਸ ਹੀ ਹੈ ਜੀ।
ਮਤਲਬ ਬਰੀਡ ਬਰੂਡ ਦੱਸਦੀ ਹੈ ਚੰਗਾ ਦੁੱਧ, ਵੀਹ ਬੂਦੇ ਗੇੜ 'ਚ ਭਰਨੇ ਚਾਹੀਦੇ ਇਹਨੂੰ।
ਕੱਢੀਏ ਬਾਈ ਜੀ ਬਾਹਰ ਨੂੰ।
ਹੁਣ ਤੇ ਚਲੋ ਚੋਈ ਚਵਾਈ ਆ,
ਹਾਂਜੀ, ਤਕਰੀਬਨ ਦੋਸਤੋ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਸਵੇਰ ਦਾ ਦਸ ਵਜੇ ਦਾ ਮਾਰਨਿੰਗ ਟਾਈਮ ਹੋਊਗਾ ਜੀ। ਪਸ਼ੂਆਂ ਦੀ ਚਵਾਈ ਦੋਸਤੋ ਤਕਰੀਬਨ ਤੁਹਾਨੂੰ ਪਤਾ ਅੱਠ ਵਜੇ ਤੋਂ ਪਹਿਲੋਂ ਪਹਿਲੋਂ ਸਾਰੀਆਂ ਪਸ਼ੂਆਂ ਦੀ ਹੋ ਜਾਂਦੀ ਆ ਆਮ ਹੀ।
ਇਹ ਸਾਢੇ ਕੁ ਛੇ ਚੋਈ ਸਵੇਰੇ ਮੈਂ ਗਿਆ ਉਧਰੇ ਜਾ ਕੇ।
ਠੀਕ ਹੈ ਜੀ, ਤਿੰਨ ਕੁ ਘੰਟੇ ਦਾ ਦੋਸਤੋ ਟਾਈਮ ਅੰਦਾਜ਼ਾ ਮੰਨ ਕੇ ਚਲੋ ਵੀ ਸਵੇਰ ਨੂੰ ਚੋਈ।
ਹਾਂਜੀ ਹਾਂ, ਮਤਲਬ ਪੂਰੀ ਜਦੋਂ ਜਦੋਂ ਸ਼ਾਮਾਂ ਨੂੰ ਪੂਰੀ ਫੁੱਲ ਡੱਡੀ ਹੋਊਗੀ ਜੀ।
ਠੀਕ ਹੈ ਜੀ। ਬਾਕੀ ਜਿਹੜੇ ਵੀਰ ਨੇ ਖੜਨੀ ਹੈ ਜੀ ਸੂਏ ਸਵਾਏ ਪਸ਼ੂ ਆ, ਤਸੱਲੀ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਕਰ ਲਓ, ਭਾਵੇਂ ਬੇਸ਼ੱਕ ਧਾਰਾਂ ਮਾਰ ਕੇ ਕਰ ਲਓ ਜੀ। ਆ ਲਓ ਜੀ, ਕਰੋ ਚੈੱਕ ਜੀ। ਪੂਰਾ ਕੱਦ ਕਾਠ, ਸੋਹਣੀ ਸੁਨੱਖੀ, ਪੂਰੀ ਫੁੱਲ ਬਰੀਡ। ਲਓ ਜੀ, ਚੈੱਕ ਕਰੋ ਜੀ। ਹਲੋ ਜੀ, ਥਣਾ ਥਣਾ ਦੀ ਕੁਆਲਿਟੀ ਦੋਸਤੋ, ਹੱਥੀਂ ਚੁਆਈ ਮੁੱਠੀ ਦਾ ਥਣ ਬਹੁਤ ਵਧੀਆ। ਚੋ ਕੇ ਵੀਰ ਕਹਿੰਦਾ ਲਿਆਂਦੀ ਆ, ਦੋ ਟਾਈਮ ਚੋਈ ਆ, ਤਸੱਲੀ ਆਪਣੀ ਕੀਤੀ ਆ। ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਜਿਹੜਾ ਮੌਕੇ ਦਾ ਜਿਹੜਾ ਚਵਾਉਣ ਡਈ ਆ। ਪਹਿਲਾ ਸੂਆ ਦੋਸਤੋ ਸੂਈ ਜੇ ਕਰਮਾਂ ਵਾਲੀ ਗਾਂ, ਮਗਰ ਵੱਛਾ ਜੇ ਬੱਚਾ ਤੁਹਾਨੂੰ ਵਿਖਾਤਾ। ਆ ਲਓ ਜੀ। ਅੱਛਾ ਬਾਈ ਜੀ, ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਪੈਂਹਠ ਹਜ਼ਾਰ ਕਰਦੇ ਜੀ, ਮਾਣ ਤਾਣ ਕਰ ਦਾਂਗੇ, ਬਾਹਠ ਦੀ ਦੇ ਦਾਂਗੇ ਜੀ।
ਹਾਂਜੀ, ਬਾਹਠ ਹਜ਼ਾਰ ਦੀ ਹੈਗੀ ਕਿ ਜੈਸ ਕੋਈ ਹੋਰ ਜੀ
ਹਾਂਜੀ ਹਾਂਜੀ, ਕੋਈ ਨਹੀਂ, ਮਾਣ ਤਾਣ ਜ਼ਰੂਰ ਕਰਾਂਗੇ।
ਆਉਣ ਦਾ ਜਿਹੜਾ ਕੋਈ ਆਊਗਾ ਹਨਾ।
ਹਾਂਜੀ ਹਾਂਜੀ, ਮਾਣ ਤਾਣ ਕਰਾਂਗੇ।
ਠੀਕ ਹੈ ਜੀ, ਪੈਂਹਠ ਹਜ਼ਾਰ ਰੁਪਇਆ ਦੋਸਤੋ ਡਿਮਾਂਡ, ਬਾਹਠ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨਤਾਨ ਛੋੜ ਛੱਪਾ ਮੌਕੇ ਤੇ ਹੋਊਗਾ ਜੀ। ਗਾਂ ਜੇ ਪਾਣੀ ਪੀਣ ਡਈ ਹੈ, ਉਹਨਾਂ ਚਿਰ ਜਿੰਨਾ ਚਿਰ ਇਹ ਪਾਣੀ ਪੀਂਦੀ ਵਾਪਸ ਆਉਂਦੀ ਹੈ, ਉਹਨਾਂ ਚਿਰ ਆਪਾਂ ਜਿਹੜੀ ਤੋਕੜ ਗੱਬਣ ਗਾਂ ਬਾਈ ਜੀ ਉਹਦੇ ਬਾਰੇ ਦੱਸ ਦਈਏ ਥੋੜਾ ਜਿਹਾ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਕਿੰਨਾ ਟਾਈਮ ਹੋ ਗਿਆ ਇਹਨੂੰ ਗੱਬਣ ਹੋਈ ਨੂੰ ਜੀ?
ਇਹ ਖਹਿਰਾ ਸਾਹਿਬ ਚਾਰ ਮਹੀਨੇ ਦੀ ਗੱਭਣ ਆ ਜੀ, ਸੌ ਪਰਸੈਂਟ ਕਨਫਰਮ ਆ।
ਕਨਫਰਮ ਹੈ ਜੀ ਆਪਣੇ ਵੱਲੋਂ?
ਅਸੀਂ ਪੂਰੀ ਕਰਵਾਈ ਆ, ਅੱਗੋਂ ਚੈੱਕ ਕਰਵਾ ਕੇ ਸਾਡੇ ਘਰੇ ਹੀ ਆ।
ਠੀਕ ਹੈ ਜੀ।
ਤੇ ਚਾਰ ਮਹੀਨੇ ਦੀ ਪੂਰੀ ਗੱਭਣ, ਉਹਦੇ ਦੁੱਧ ਇਸ ਵੇਲੇ ਦਸ ਲੀਟਰ ਹੋਊਗਾ ਤੇ ਇੱਕ ਥਣ ਦੀ ਅਗਲੇ ਦੀ ਤਿਲ ਜੀ, ਬਹਿਣੀ ਵਾਲਾ ਸਾਈਡ ਅਗਲੇ ਬੰਨੇ ਤੇ ਉਹ ਤਿਲ ਆ।
ਹਾਂਜੀ, ਜਿਹੜਾ ਇਧਰਲਾ ਬਹਿਣੀ ਵਾਲਾ ਪਾਸਾ ਥਣ ਹੈ, ਉਹਦਾ ਮੂਹਰਲਾ ਥਣ ਤਿਲ ਹੈ ਨਾ, ਬਿਲਕੁਲ ਧਾਰ ਨਹੀਂ ਹੁੰਦੀ ਕੋਈ ਜੀ।
ਹਾਂਜੀ, ਨਹੀਂ ਤਾਂ ਕੋ ਦਸ ਪੰਦਰਾਂ ਧਾਰਾਂ ਆਉਂਦੀਆਂ ਜੀ,
ਅੱਛਾ, ਦਸ ਪੰਦਰਾਂ ਧਾਰਾਂ ਆਉਂਦੀਆਂ, ਬਿਲਕੁਲ ਬੰਦ ਨਹੀਂਗਾ,
ਬੰਦ ਨਹੀਂ, ਦਸ ਪੰਦਰਾਂ ਧਾਰਾਂ ਆਉਂਦੀਆਂ, ਅਗਲੇ ਸੂਏ ਕੇ ਦਾ ਬਣ ਜੇਗਾ।
ਕੋਈ ਚਲਾ ਵੀ ਸਕਦਾ, ਕੋਈ ਨਹੀਂ ਵੀ ਚੱਲ ਸਕਦਾ ਹੈ ਨਾ, ਤਿਲ ਕਰਕੇ ਆਪਾਂ ਦੇਣੀ ਹੈ ਜੀ ਹੈ ਨਾ।
ਮਤਲਬ ਅਸੀਂ ਇਹ ਤੇਲ ਲਿਆ ਤਕਰੀਬਨ ਉਹ ਦਸ ਪੰਦਰਾਂ। ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਅੱਛਾ ਅੱਛਾ ਜੀ, ਸੂਆ ਇਹ ਕਿੰਨਾ ਸੂਈ ਜੇ?
ਅੱਧਾ ਗਲਾਸ ਦੁੱਧ ਹੋਊਗਾ ਜੀ। ਸੂਆ ਵੀ ਤੀਜੇ ਕੁ ਅੰਦਾਜ਼ਾ ਇੱਥੇ ਕੀ ਹੈ ਜੀ।
ਤੀਜਾ ਹੈਗਾ ਦੋਸਤੋ ਅੰਦਾਜ਼ਾ, ਕੋਈ ਮੰਨ ਲਓ ਤੀਜਾ ਮੰਨ ਲਓ, ਕੋਈ ਦੂਜਾ ਮੰਨ ਲਓ, ਉਹ ਡਿਪੈਂਡ ਆ ਗੱਲ ਤੁਹਾਡੇ ਤੇ। ਸਾਹਮਣੇ ਬੈਠੀ ਹੈ ਸਕਰੀਨ ਤੇ ਗਾਂ ਤੁਹਾਨੂੰ ਜਿਹੜੀ ਵਿਖਾਤੀ ਹੈ, ਤੇ ਇਹਨੂੰ ਵੀ ਆਪਾਂ ਤੋੜ ਕੇ ਦਿਖਾਉਂਦੇ ਹਾਂ ਜੀ।
ਹਾਂਜੀ ਹਾਂਜੀ। ਆਹ
ਬਾਈ ਜੀ ਮਾਈ ਕੱਢ ਦਿਓ ਬਾਹਰ ਨੂੰ। ਮੂਹਰਲੇ ਥਾਂ ਦੀ ਦੋਸਤੋ ਬਹਿਣ ਵਾਲੀ ਬਹਿਣੀ ਵਾਲੇ ਪਾਸੇ ਦੀ ਤਿਲ ਜੇ।
ਬਹਿਣੀ ਵਾਲੇ ਸਾਈਡ ਦੀ ਤਿਲ ਜੀ।
ਦਸ ਕਿਲੋ ਦੁੱਧ ਮੌਕੇ ਦਾ ਚਵਾਉਣ ਦੀ, ਚਾਰ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਹੋਊਗੀ ਜੀ। ਬਾਕੀ ਜਿਹੜੇ ਵੀਰ ਨੇ ਖੜਨੀ ਹੈ ਬੇਸ਼ੱਕ ਆਪਣਾ ਡਾਕਟਰ ਨਾਲ ਲੈ ਆਵੇ, ਬਾਕੀ ਵੀਰ ਨੇ ਚੈੱਕ ਕਰਾਈ ਹੈ, ਤਸੱਲੀ ਹੈ ਵੀਰ ਨੂੰ, ਓਕੇ ਹੈ ਪੂਰੀ ਰਿਪੋਰਟ ਜੀ।
ਨਹੀਂ, ਆਪਣੀ ਕੋਈ ਤਸੱਲੀ ਕਰਕੇ ਜਾਵੇ, ਸਾਡੀ ਵੀ ਪੂਰੀ ਤਸੱਲੀ ਹੋਊਗੀ।
ਠੀਕ ਹੈ ਜੀ, ਤਸੱਲੀ ਵੀਰ ਕਹਿੰਦਾ ਵੀ ਆਪਣੀ ਜ਼ਰੂਰ ਕਰੋ ਜੀ। ਲਿਓ ਜੀ।
ਇਹ ਸਾਰੇ ਖਹਿਰਾ ਸਾਹਿਬ ਆਪਣੇ ਜਿੰਨੇ ਵੀਰ ਨੇ ਆਉਣਾ, ਮੈਂ ਤੇ ਇਹ ਕਹਿਣਾ ਨਾ ਵਾ ਵੀ ਜੇ ਕਿਸੇ ਨੇ ਆਪਣਾ ਪੰਜਾਹ ਹਜ਼ਾਰ, ਸੱਠ ਹਜ਼ਾਰ, ਸੱਤਰ ਹਜ਼ਾਰ ਰੁਪਇਆ ਖਰਚਣਾ ਵਾ ਤੇ ਉਹ ਸੌ ਦੋ ਸੌ ਦਾ ਤੇਲ ਵੀ ਆਪਣਾ
ਹਾਂਜੀ ਹਾਂਜੀ, ਦੋ ਤਿੰਨ ਸੌ ਰੁਪਈਆ ਡਾਕਟਰ ਨੂੰ ਦੇਣਾ ਜ਼ਰੂਰੀ ਹੈ ਜੀ, ਹੈ ਨਾ?
ਡਾਕਟਰ ਨੂੰ ਵੀ ਦੇਣਾ, ਕੋਈ ਇੱਥੋਂ ਆ ਕੇ ਆਪਣਾ ਤਸੱਲੀ ਕਰੇ।
ਹਾਂਜੀ ਹਾਂਜੀ
ਮੰਨ ਲਓ ਸੌ ਦੋ ਸੌ ਦਾ ਪੈਟਰੋਲ ਨਾਲ ਕੋਈ ਫਰਕ ਨਹੀਂ ਪੈਂਦਾ,
ਹਾਂਜੀ ਹਾਂਜੀ ਹਾਂਜੀ, ਤਸੱਲੀ ਹੋ ਜਾਂਦੀ ਹੈ ਜੀ ਆਪਣੀ।
ਅਗਲੇ ਨੂੰ ਤਸੱਲੀ।
ਹਾਂ, ਮੁੜ ਕੇ ਬਾਅਦ ਦੇ ਵਿੱਚ ਫਿਰ ਲੋਕ ਵੀਰ ਕਈ ਕਹਿ ਦਿੰਦੇ ਆ ਯਾਰ ਦੁੱਧ ਘੱਟ ਹੈ ਨਾ।
ਖਹਿਰਾ ਸਾਹਿਬ ਆਪਾਂ ਤਸੱਲੀ ਕਰਕੇ ਲਿਆਉਣੇ, ਆਪਾਂ ਨਹੀਂ ਜਿੱਥੇ ਵੀ ਜਾਈਦਾ ਨਾ ਆਪਾਂ ਪੂਰੀ ਤਸੱਲੀ ਕਰਕੇ ਲਿਆਉਣੇ ਤੇ ਅਗਲਾ ਵੀ ਤਸੱਲੀ ਕਰਕੇ ਖੜੇ ਵੇਖੋ ਨਾ।
ਠੀਕ ਹੈ ਜੀ, ਠੀਕ ਹੈ ਜੀ। ਲੈ ਆ ਬਾਈ ਇਹਨੂੰ ਇੱਧਰ ਵੀਰ। ਆ ਲਓ ਜੀ, ਬਿਲਕੁਲ ਤਾਜ਼ੀ ਸੂਈ, ਪਹਿਲਾ ਸੂਆ ਵਛੀ, ਕੱਦ ਕਾਠ ਚੈੱਕ ਕਰ ਲਿਓ, ਫੁੱਲ ਬਰੀਡ ਜੇ। ਲਓ ਜੀ, ਪਸ਼ੂ ਦੋਸਤੋ ਨਵੇਂ ਆਏ ਹੁੰਦੇ ਆ ਫਾਰਮਾਂ ਤੇ ਸਾਰੇ, ਤੁਹਾਨੂੰ ਪਤਾ, ਇਸ ਕਰਕੇ ਪਸ਼ੂ ਨਵੇਂ ਥਾਂ ਆ ਕੇ ਥੋੜਾ ਜਿਹਾ ਜਿਹੜਾ ਜੀ ਘੱਟ ਲਾਉਂਦੇ, ਹੇਰਵਾ ਕਰਦੇ ਆ ਮਗਰਲੇ ਘਰ ਦਾ। ਇਹਦਾ ਬਾਈ ਜੀ ਮੁੱਲ ਆਪਾਂ ਦੱਸ ਕਿੱਥੇ ਨੇ?
ਹਾਂਜੀ ਹਾਂਜੀ, ਬਾਹਠ ਹਜ਼ਾਰ ਰੁਪਏ ਦਾ ਮਾਨਦਾਨ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਚਾਰ ਨਗ ਦੋਸਤੋ ਦਿਖਾਏ ਜਿਨ੍ਹਾਂ ਦੇ ਵਿੱਚ ਇੱਕ ਗਾਂ ਗੱਭਣ ਆ ਤੇ ਬਾਕੀ ਜਿਹੜੀਆਂ ਤਿੰਨ ਗਾਵਾਂ ਦੋਸਤੋ ਸੂਈਆਂ ਸਵਾਈਆਂ। ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਤੁਹਾਡਾ ਹੱਕ ਬਣਦਾ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਵੀਰ ਦਾ ਹੈਗਾ ਲਾਲੂ ਘੁੰਮਣ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਵੀਰ ਦਾ ਰਵੀ ਸ਼ੇਰ ਸਿੰਘ। ਬਾਈ ਜੀ ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਹਾਂਜੀ, ਫੋਨ ਨੰਬਰ ਹੈ ਸਤਾਨਵੇਂ ਅੱਠ ਸੌ ਅਠਾਰਾਂ ਗਿਆਰਾਂ ਨੌ ਸੌ ਪੰਦਰਾਂ,
ਹਾਂਜੀ, ਸਤਾਨਵੇਂ, ਹਾਂਜੀ ਠੀਕ ਹੈ ਜੀ।
ਅੱਠ ਸੌ ਅਠਾਰਾਂ ਗਿਆਰਾਂ ਨੌ ਸੌ ਪੰਦਰਾਂ।
ਨੰਬਰ ਦੋਸਤੋ,
ਇਹ ਗਾਵਾਂ ਸਵੇਰੇ ਦੋ ਆਈਆਂ, ਦੋਵੇਂ ਡਿੰਗੀ ਜਾਂਦੀਆਂ ਤਾਈਆਂ, ਇੱਕ ਇਹ ਤੇ ਇੱਕ ਉਹ ਖੜੀ।
ਠੀਕ ਹੈ ਜੀ, ਨੰਬਰ ਦੋਸਤੋ ਵੀਰ ਦਾ ਸਕਰੀਨ ਤੇ ਵੀ ਚਲਾ ਦੂੰਗਾ, ਕਈ ਵਾਰ ਨਹੀਂ ਸਮਝ ਲੱਗਦੀ।
ਹਾਂਜੀ,
ਬਾਕੀ ਦੋਸਤੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਧੰਨਵਾਦ ਮਹਾਰਾਜ।
ਹਾਂਜੀ ਬਾਈ ਜੀ, ਇਹਦਾ ਗਾਂ ਦਾ ਮੁੱਲ ਮੈਂਸ਼ਨ ਕਰਨ ਵਾਲਾ ਆਪਾਂ ਨੂੰ ਖਿਆਲ ਨਿਕਲ ਗਿਆ ਦਿਮਾਗ ਦੇ ਵਿੱਚੋਂ, ਤੇ ਦੱਸੀਏ ਵੀਰਾਂ ਨੂੰ ਮੁੱਲ ਦਾ ਆਪਾਂ ਕਿੰਨਾ ਕਰਨਾ ਜੀ?
ਹਾਂਜੀ ਹਾਂਜੀ, ਇਹ ਖਹਿਰਾ ਸਾਹਿਬ ਮੁੱਲ ਜਿੰਨਾ ਮਰਜ਼ੀ ਕਰੀਏ ਪੂਰੇ ਤੀਹ ਦੇ ਜਾਂਗੇ।
ਤੀਹ ਹਜ਼ਾਰ ਦੀ,
ਹਾਂ, ਤੀਹ ਦੇ ਵਿੱਚੋਂ ਮਾਨਤਾਨ ਕਰ ਦਾਂਗੇ, ਅਠਾਈ ਦੀ ਦੇ ਦਾਂਗੇ ਪੂਰੀ।
ਅਠਾਈ ਦੀ, ਅਠਾਈ ਚੁੱਕ ਗੁੰਜਾਇਸ਼ ਹੈਗੀ ਜੀ, ਉਹ ਥੋੜੀ ਬੜੀ ਕੱਢ ਦਈਏ, ਕਿੰਨਾ ਕੁ ਸਤਾਈ ਹਜ਼ਾਰ ਦੀ ਕਰਦੀ ਪੂਰੀ।
ਛੋਟ ਛੱਪਾ ਕਰਾਂਗੇ ਜੀ, ਛੋਟ ਛੱਪਾ ਕਰ ਦਾਂਗੇ, ਵੇਖ ਲਓ ਕਰ ਦੋ।
ਠੀਕ ਹੈ ਜੀ। ਲਓ ਜੀ, ਡਿਮਾਂਡ ਦੋਸਤੋ ਵੀਰ ਨੇ ਵੈਸੇ ਤੀਹ ਹਜ਼ਾਰ ਰੁਪਈਆ ਰੱਖੀ ਹੈ ਤੇ ਸਤਾਈ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਹੋਊਗਾ ਜ਼ਰੂਰ ਜੀ। ਦਸ ਕਿਲੋ ਦੁੱਧ ਚਵਾਉਣ ਲਈ ਹੈ ਦੋਸਤੋ, ਸਿਰਫ ਮੂਹਰਲੇ ਥਾਂ ਦੀ ਤਿਲ ਕਰਕੇ ਰੇਟ ਥੋੜਾ ਜਿਹਾ ਬਾਈ ਨੇ ਘੱਟ ਰੱਖਿਆ ਵਾ। ਚਾਰ ਮਹੀਨਿਆਂ ਦੀ ਗੱਭਣ ਕਨਫਰਮ ਚੈੱਕ ਪਾਸ ਹੈ ਜੀ ਬੇਸ਼ੱਕ।
ਬਾਕੀ ਖਹਿਰਾ ਸਾਹਿਬ ਮਤਲਬ ਹੈ ਪੂਰੀ ਵੱਡੀ ਬੁੱਢੀ ਆ, ਦੁੱਧ ਅਠਾਰਾਂ ਵੀਹ ਲੀਟਰ ਚੋਂਦੀ ਰਹੀ ਜੇ, ਮਤਲਬ ਕਿਸੇ ਪੱਖੋਂ ਨਹੀਂ ਉਦਾਂ ਖਰੀ ਆ ਪੂਰੀ।
ਠੀਕ ਹੈ ਜੀ। ਹਾਂਜੀ, ਬਸ ਥੋੜੀ ਜਿਹੀ ਥਣ ਦੀ ਵੱਜ ਮਾਰਦੀ ਹੈ ਨਾ।
ਹਾਂ, ਉਹ ਸੂਆ ਵੀ ਤਕਰੀਬਨ ਦੂਜਾ ਹੀ ਹੋਊਗਾ ਜੀ।
ਸੂਆ ਵੀ ਹਾਂਜੀ ਇੰਨਾ ਕੀ ਆ, ਦੂਜਾ ਪਹਿਲਾ ਦੂਜਾ ਤੀਜਾ ਹੀ ਹੋਊਗੀ ਜੀ।
ਹਾਂ, ਤੇ ਦੂਜਾ ਤੀਜੇ ਸੂਹ ਕੀ ਦੂਜਾ ਸੂਆ, ਮਤਲਬ ਨਿੱਗਰ ਨੁੱਗਰ ਪੂਰੀ ਆ।
ਹੂੰ ਨਿੱਗਰ ਨੁੱਗਰ, ਹਾਂਜੀ, ਪੂਰੀ ਰਾਜੀ ਆ ਹਨਾ।
ਨਹਾਉਣ ਨਹਾਉਣ ਵਾਲੀ ਉਹ ਗੱਲ ਵੱਖਰੀ ਆ।
ਠੀਕ ਹੈ ਜੀ। ਚਲੋ ਨਵਾਉਣ ਦੀ ਉਹ ਬੱਤੀ ਨਹੀਂ ਤੁਸੀਂ ਦੱਸਦੇ ਵੀ ਲਾਈਟ ਹੈ ਬੰਦ ਆ, ਤਾਂ ਕਰਕੇ ਨਵਾਈਆਂ ਨਹੀਂ ਗਈਆਂ।
ਹਾਂਜੀ,
ਬਾਕੀ ਕੋਈ ਗੱਲ ਨਹੀਂ ਦੋਸਤੋ, ਜਿਹੜੀ ਚੀਜ਼ ਵਿਕਰੀ ਵਾਲੀ ਹੋਵੇ ਨਾ, ਉਹ ਨਵਾਈ ਹੋਵੇ ਜਾਂ ਨਾ ਨਵਾਈ ਹੋਵੇ, ਉਹ ਜਿਹੜੀ ਚੀਜ਼ ਵਿਕਰੀ ਵਾਲੀ ਉਹ ਵੇਖੀ ਜਾਣੀ ਹੈ ਜੀ।
ਕਿਉਂਕਿ ਸਾਰੀਆਂ ਹਾਂ ਖਹਿਰਾ ਸਾਹਿਬ ਸਾਰੀਆਂ ਨੇ ਕੱਦ ਵਜਨ ਵੇਖੋ ਪੂਰਾ ਵਾ, ਕੱਦ ਵਜਨ ਪੂਰਾ ਵਾ, ਲੈਂਥ ਲੁੰਥ ਬੇਲ ਕੇ ਇਹ ਬੰਨਿਓ ਖਰੀ, ਸਿਰਫ ਇੱਕ ਉਹ ਬਾਜਾ ਵੀ ਜਿਹੜੀ ਉਹ ਅਗਲੇ ਥਣ ਦੀ ਤੇਲ ਆ।
ਹਾਂਜੀ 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 ਸਿਰਫ ਥੋੜੀ ਜਿਹੀ ਥਣ ਦੀ ਕਮੀ ਹੈ ਨਾ ਜੀ।
ਹਾਂਜੀ ਹਾਂਜੀ, ਉਹਦੇ ਬਾਅਦ ਦਸ ਵੀ ਧਾਰਾਂ ਹੀ ਹੋਣਗੀਆਂ ਜੀ।
ਹਾਂ ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਚੰਗਾ ਮਹਾਰਾਜ, ਧੰਨਵਾਦ।